26 ਨਵੰਬਰ ਨੂੰ ਸੰਵਿਧਾਨ ਦੇ ਇਸ ਮੌਕੇ ਪੰਜਾਬ ਦੇ 117 ਹਲਕਿਆਂ ਤੋਂ ਚੁਣੇ ਹੋਏ ਬੱਚੇ ਚੰਡੀਗੜ੍ਹ ਵਿਖੇ ਵਿਧਾਨ ਸਭਾ ਵਿੱਚ ਓਵਰオール ਅਦਾ ਕਰਨਗੇ ਜੋ ਕਿ ਵਿਧਾਨ ਸਭਾ ਵਿੱਚ ਮੰਤਰੀ ਮੁੱਖ ਮੰਤਰੀ ਅਤੇ ਐਮਐਲਏ ਅਦਾ ਕਰਦੇ ਹਨ ਇਨ੍ਹਾਂ ਹਲਕਿਆਂ ਵਿੱਚੋਂ ਚੁਣੇ ਗਏ ਬੱਚੇ ਸੰਗਰੂਰ ਵਿਖੇ ਆਪਣੇ ਰੋਲ ਦੀ ਪ੍ਰੈਕਟਿਸ ਕਰ ਰਹੇ ਹਨ ਅਤੇ ਉਹਨਾਂ ਨੂੰ ਸਿੱਧੇ ਤੌਰ ਤੇ ਇਹ ਜਾਣਨ ਦਾ ਮੌਕਾ ਮਿਲੇਗਾ ਕਿ ਵਿਧਾਇਕ ਮంత్రి ਅਤੇ ਮੁੱਖ ਮੰਤਰੀ ਵਿਧਾਨ ਸਭਾ ਵਿੱਚ ਕੀ ਕਰਦੇ ਹਨ ਅਤੇ ਕੀ ਰੋਲ ਅਦਾ ਕਰਦੇ ਹਨ ਬੱਚੇ ਇਸ ਕੰਮ ਨੂੰ ਲੈ ਕੇ ਬੇਹਦ ਉਤਸ਼ਾਹੀ ਹਨ ਬੱਚਿਆਂ ਦਾ ਕਹਿਣਾ ਹੈ ਕਿ ਇਸ ਨਾਲ ਜਿੱਥੇ ਉਹਨਾਂ ਨੂੰ ਸਿੱਧੇ ਤੌਰ ਤੇ ਇਹ ਪਤਾ ਚੱਲੇਗਾ ਕਿ ਮੰਤਰੀ ਵਿਧਾਇਕ ਅਤੇ ਮੁੱਖ ਮੰਤਰੀ ਵਿਧਾਨ ਸਭਾ ਵਿੱਚ ਕੀ ਕਰਦੇ ਹਨ ਉੱਥੇ ਹੀ ਉਹ ਆਪਣੇ ਆਪਣੇ ਰੋਲ ਨੂੰ ਲੈ ਕੇ ਕਾਫੀ ਉਤਸ਼ਾਹੀ ਹਨ ਅਤੇ ਖੂਬ ਪ੍ਰੈਕਟਿਸ ਕਰ ਰਹੇ ਹਨ ਬਹੁਤ ਬਹੁਤ ਵਧੀਆ ਲੱਗ ਰਿਹਾ ਜੀ ਇੱਕ ਤਾਂ ਦੇਖੋ ਸਪੀਕਰ ਸਾਹਿਬ ਦਾ ਰੋਲ ਹੈ ਜਿਹੜਾ ਉਹ ਮਾਇਆ ਦਾ ਕਰ ਰਹੇ ਹਨ ਪਰ ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾ ਜੀ ਦਾ ਇਹ ਸੁਪਨਾ ਸੀਗਾ ਵੀ ਜਿਹੜੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ ਉਹ ਜਿਹੜੇ ਰੀਅਲ ਦੇ ਵਿੱਚ ਵਿਧਾਨ ਸਭਾ ਆਉਣ ਤੇ ਉਹ ਆਪਣੇ ਆਪੋ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੇ ਜਿਹੜੇ ਉਹਨਾਂ ਦਾ ਰੋਲ ਹੈ ਜਿਹੜਾ ਉਹ ਅਦਾ ਕਰਨ ਤੇ ਉੱਥੇ ਜਿਹੜਾ ਕੁਲਤਾਰ ਸਿੰਘ ਸਦਵਾ ਹੋਰਾਂ ਦੇ ਜਿਹੜਾ ਹਲਕੇ ਤੋਂ ਵਿਦਿਆਰਥੀ ਹੈ ਉਹ ਸਪੀਕਰ ਸਾਹਿਬ ਦਾ ਇਹਦਾ ਰੋਲ ਹੈ ਉੱਥੇ ਅਦਾ ਕਰੂਗਾ ਕਿੰਨਾ ਦਾ ਲੱਗ ਰਿਹਾ ਕਦੇ ਗਏ ਵਾਸਤੇ ਪਹਿਲਾਂ ਵੀ ਤੁਹਾਨੂੰ ਸਭ ਪਹਿਲਾਂ ਅਨਸਰ ਪਹਿਲਾਂ ਨਹੀਂ ਸੀ ਗਏ ਪਰ ਜਿਹੜਾ ਸਾਡਾ ਏਸੀ ਸੈਸ਼ਨ ਦਾ ਆਪਣਾ ਰਿਹਸਲ ਹੋਈ ਸੀ ਉਹਦੇ ਵਾਸਤੇ ਅਸੀਂ ਜ਼ਰੂਰ ਪ੍ਰਧਾਨ ਸਭਾ ਗਏ ਤੇ ਪਹਿਲੀ ਵਾਰ ਗਏ ਸੀ ਕੀ ਨਾਮ ਵਿੱਚ ਮੇਰਾ ਨਾਮ ਹਰਕਮਲਦੀਪ ਸਿੰਘ ਹੈ ਜੀ ਤੇ ਮੈਂ ਸਕੂਲ ਆਫ ਵੈਮਨਸ ਘਨੋਰੀ ਕਲਾਂ ਤੇ ਮੇਰਾ ਪਿੰਡ ਦਿਾਰਗੜ ਹੈ ਜੀ ਕਿੰਨਾ ਦਾ ਲੱਗ ਰਿਹਾ ਮੁੱਖ ਮੰਤਰੀ ਸਾਹਿਬ ਦਾ ਇੱਕ ਤਿੰਨ ਰੋਲ ਅਦਾ ਕੀ ਕਰਨ ਲਈ ਪਹੁੰਚਣੇ ਹੈਗੇ ਮੈਨੂੰ ਬਹੁਤ ਵਧੀਆ ਲੱਗ ਰਹੀ ਇਹ ਮੇਰੇ ਲਈ ਮਾਣ ਵਾਲੀ ਗੱਲ ਹੈ ਮੇਰੇ ਪਿੰਡ ਤੇ ਮੇਰੇ ਸਕੂਲ ਲਈ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਜੀ ਇੰਨੀ ਪ੍ਰੈਕਟਿਸ ਕਰਨੀ ਪਈ ਆ ਥੋੜੀ ਜਿਹੜੀ ਸਿਲੈਕਸ਼ਨ ਹੈ ਕਿਹੜੇ ਤਰੀਕੇ ਨਾਲ ਹੋਈ। ਦੇਖੋ ਜੀ ਅਸੀਂ 4-5 ਬੱਚੇ ਸੀਗੇ ਜਿਨ੍ਹਾਂ ਨੂੰ ਡੀਓ ਦਫਤਰ ਬੁਲਾਇਆ ਗਿਆ। ਜਿਸ ਵਿੱਚ ਤੁਰੀ ਹਲਕੇ ਦੇ ਹੋਰ ਵੀ ਬੱਚੇ ਆਏ ਹੋਏ ਸੀ। ਜਿਸ ਦੇ ਵਿੱਚ ਮੇਰਾ ਕੰਫੀਡੈਂਸ ਲੈਵਲ ਚੈੱਕ ਕੀਤਾ ਗਿਆ ਅਤੇ ਮੇਰੀ ਸਿਲੈਕਸ਼ਨ ਹੋਈ ਜੀ ਉੱਥੇ। ਕਿੱਦਾਂ ਦਾ ਲੱਗ ਰਿਹਾ ਹੈ? ਮੈਨੂੰ ਬਹੁਤ ਵਧੀਆ ਲੱਗ ਰਹੀ ਹੈ ਇਹ ਤੇ ਮੇਰਾ ਬਹੁਤ ਚੰਗਾ ਅਨੁਭਵ ਹੋ ਗਈ ਇਹ। ਤੁਸੀਂ ਵਿਧਾਨ ਸਭਾ 'ਚ ਪਹੁੰਚੋਗੇ। ਲੋਕਾਂ ਦੇ ਸਵਾਲਾਂ ਦੇ ਜਿਹੜੇ ਐਮ.ਐਲ.ਏ ਸਰਵਾਨ ਹੋਗੇ ਵਿਪੱਖਸ਼ ਹੋਊਗਾ ਉਹਨਾਂ ਦਾ ਜਵਾਬ ਦੇਣਾ ਪੈਣਾ ਤਿਆਰ ਹਾਂ। ਮੈਂ ਉਹਨਾਂ ਦੇ ਤੇ ਸਾਡੇ ਸਰ शिवराज सिंह ਸਰ ਵੱਲੋਂ ਸੜੀ ਤਿਆਰੀ ਕਰਵਾਈ ਜਾ ਰਹੀ ਹੈ ਕਿ ਨਾਮ ਬੱਚੇ ਮੈਂ ਮੋਹਿਤ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਤੇ ਬਲਕ ਮੌਨਕ ਦੇ ਹਲਕਾ ਲਰ ਦਾ ਵਿਦਿਆਰਥੀ ਸਟੇਸ਼ਨ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਬੱਚਿਆਂ ਨੂੰ ਇੱਕ ਇੱਕ ਦਿਨ ਵਾਸਤੇ ਮੰਤਰੀ ਤੇ ਇੱਕ ਦਿਨ ਵਾਸਤੇ ਮੁੱਖ ਮੰਤਰੀ ਬਣਾਇਆ ਜਾ ਰਿਹਾ ਤੁਸੀਂ ਚੁਣੇ ਗਏ ਹੋ ਬਰਿੰਦਰ ਗੋਇਲ ਜੀ ਦੇ ਰੂਪ ਵਿੱਚ ਹਾਂਜੀ ਮੈਂ ਸਭ ਤੋਂ ਪਹਿਲਾਂ ਤਾਂ ਮਾਨ ਵਾਲੀ ਗੱਲ ਹੈ ਕਿ ਮੇਰੇ ਹਲਕੇ ਦੇ ਵਿੱਚੋਂ ਮੈਂ ਇਸ ਪਵਿੱਤਰ ਸਦਨ ਢਿੱਲੀ ਚੁਣਿਆ ਗਿਆ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਵਿਆਪਕ ਸਰਦਾਰ ਰաջਿੰਦਰ ਸਿੰਘ ਜੀ ਢੂੜ ਲੈਕਚਰਰ ਲੈਕਚਰਰ ਪੋਲੀਟੀਕਲ ਸਾਇੰਸ ਅਤੇ ਸ਼ਿਵ ਸਿੰਘ ਲੈਕਚਰਰ ਪੋਲੀਟੀਕਲ ਸਾਇੰਸ ਜਿਨ੍ਹਾਂ ਦੇ ਮਾਧਿਅਮ ਰਾਹੀਂ ਮੈਂ ਅੱਜ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਬੋਲਣ ਜਾ ਰਿਹਾ ਹਾਂ। ਕਿੰਨੀ ਕਿ ਮਿਹਨਤ ਕਰਨੀ ਸੀ। ਮਿਹਨਤ ਦੇਖੋ ਜੀ ਕੋਈ ਕੰਮ ਕਰਾਂਗੇ ਤਾਂ ਮਿਹਨਤ ਤਾਂ ਕਰਨੀ ਪੈਂਦੀ ਹੈ। ਕਿਉਂਕਿ ਮਿਹਨਤ ਦੇ ਸਦਕਾ ਹੀ ਇਸ ਪਵਿੱਤਰ ਸਦਨ ਦੇ ਵਿੱਚ ਪਹੁੰਚਣ ਜਾ ਰਹੇ ਹਾਂ। ਅਸੀਂ ਲਗਭਗ ਲਗਭਗ 6 ਤਰੀਕ ਨੂੰ ਸਰ ਮੈਨੂੰ ਨੋਟੀਫਿਕੇਸ਼ਨ ਆਇਆ ਸੀ। ਕਿ ਵਿਧਾਨ ਸਭਾ ਦੇ ਵਿੱਚ ਜਾਣਾ ਤੇ ਮੈਂ ਸਰ ਤਿਆਰੀ ਖਿੱਚਤੀ ਸੀ ਤੇ 11 ਨਵੰਬਰ ਨੂੰ ਮੇਰੇ ਹਲਕੇ ਦੇ ਪੰਜ ਦੇ ਪੰਜ ਛੇ ਹੋਰ ਬੱਚੇ ਸੀ ਉਹਨਾਂ ਦੇ ਨਾਲ ਮੇਰਾ ਕੰਪੀਟੀਸ਼ਨ ਕੰਪੀਟੀਸ਼ਨ ਕਰਵਾਇਆ ਤੇ ਮੇਰਾ ਜਿਹੜਾ ਉਹ ਬੋਲਣ ਚੱਲਣ ਦਾ ਤਰੀਕਾ ਸੀ ਸਰ ਥੋੜਾ ਹਾਈ ਲੈਵਲ ਸੀ ਤੇ ਉਹਨਾਂ ਰਾਹੀਂ ਸਰ ਮੈਂ ਅੱਜ ਇੱਥੇ ਖੜਾ